ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ 8-9 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਡਾਲੇਕੇ ਦੀ ਤਰਨਤਾਰਨ ਸਾਹਿਬ ਤੋਂ। ਤਰਨਤਾਰਨ ਸਾਹਿਬ ਤੋਂ ਦੋਸਤੋ ਇੱਕ ਸੜਕ ਦਿਆਲਪੁਰੇ ਨੂੰ ਜਾਂਦੀ ਹੈ ਭਿੱਖੀ ਪਿੰਡ ਨੂੰ। ਇਸੇ ਸੜਕ ਦੇ ਉੱਪਰ ਪਿੰਡ ਡਾਲੇਕੇ ਆ, ਮਾਨੋਚਾਹਲ, ਸ਼ਿਬਾਜਪੁਰ, ਇਹ ਜਿਹੜੇ ਪਿੰਡ ਆ ਇਸੇ ਸੜਕ ਦੇ ਉੱਪਰ ਆ ਜਾਂਦੇ ਆ। ਤੇ ਵੀਰ ਦੀਪੇ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਜਦੋਂ ਵੀ ਬਿਲਕੁਲ ਨਵੇਂ ਨਿਕਲਦੇ ਆ, ਠੀਕ ਆ ਜੀ, ਤੇ ਵੀਰ ਦੀਪਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਅੱਜ ਇਸ ਕਵਰੇਜ ਵਿੱਚ ਟੋਟਲ 3 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਵੈੜ ਦਾ ਵੇਰਵਾ ਤੁਹਾਨੂੰ ਦੇ ਦਿਆਂਗੇ, ਠੀਕ ਹੈ ਜੀ। ਵੈੜ ਹਜੇ ਪਹੁੰਚੀ ਨਹੀਂ ਗਈ ਇੱਥੇ, ਠੀਕ ਹੈ ਜੀ। ਸੋ ਸੇਲ ਦੇ ਲਈ ਅਵੇਲੇਬਲ ਆ, ਕਿਸੇ ਵੀਰ ਨੇ ਉਹ ਵੈੜ ਵੀ ਖਰੀਦਣੀ ਹੈ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲਾਸਟ ਵਿੱਚ ਉਸ ਵੈੜ ਦੀ ਦੇ ਦਿਆਂਗੇ। ਤੇ ਫਿਲਹਾਲ ਆ ਸਾਹਮਣੇ ਤੁਸੀਂ ਐਨੀਮਲ ਦੇਖ ਰਹੇ ਜੇ, ਟੋਟਲ 3, ਇੱਕ ਬਿਨ ਬੱਚੇ ਤੋਂ ਤੇ ਮੱਝ ਦਿਖਾ ਦਾਂਗੇ ਤੇ ਦੋ ਮੱਝਾਂ ਦੇ ਨਾਲ ਜਿਹੜੇ ਬੱਚੇ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਕਿੰਨਾ ਕਿੰਨਾ ਮਿਲਕ, ਕਿੰਨਾ ਦੁੱਧ ਇਹਨਾਂ ਮੱਝਾਂ ਦੇ ਥੱਲੇ ਹਾਜ਼ਰ ਆ, ਕੀ ਮੁੱਲ ਰਹਿਣ ਵਾਲਾ, ਪੂਰੀ ਗੱਲਬਾਤ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਆਓ ਕਰਦੇ ਹਾਂ ਗੱਲਬਾਤ ਦੀਪੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਦੀਪੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਦੀਪੇ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ, ਕਿਰਪਾ ਜੀ।
ਚਲੋ ਸ਼ੁਕਰ ਆ ਮਾਲਕ ਦਾ। ਦੀਪੇ, ਮਾਲ ਇਸੇ ਤਰ੍ਹਾਂ ਦੋ ਚਾਰ ਨਗ ਆਪਣੇ ਕੋਲ ਡੇਲੀ ਰੂਟੀਨ ਚ ਆਉਂਦੇ ਆ ਤੇ ਵਿਕ ਜਾਂਦੇ ਆ।
ਹਾਂਜੀ ਹਾਂਜੀ, ਆਉਂਦੇ ਵੇਚ ਜਾਂਦੇ, ਹਾਂਜੀ।
ਠੀਕ ਆ, ਮੈਨੂੰ ਲੱਗਦਾ ਘੱਟ ਮਿਲਦਾ।
ਥੋੜਾ ਮਾਲ ਵੀ ਸੰਧੂ ਸਾਹਿਬ ਘੱਟ ਮਿਲਦੇ ਆ। ਹਾਂਜੀ, ਜਦੋਂ ਫਿਰ ਦੋ ਇੱਕ ਡੰਗਰ ਆਉਂਦਾ ਫਿਰ ਵਿਕ ਜਾਂਦਾ। ਹਾਂਜੀ।
ਕਈ ਵਾਰ ਹੁੰਦਾ ਨਾ ਵੀ ਯਾਰ ਦੋ ਚਾਰ ਜੋੜੇ ਆ ਤੇ ਚਲੋ ਕਰਦੇ ਆ ਸਾਹਮਣੇ, ਉਹਨਾਂ ਚ ਦੋ ਪਸ਼ੂ ਵੀ ਘਟ ਗਏ ਤਾਂ ਫੇਰ ਆਖੀਦਾ ਵੀ ਚੱਲ।
ਹਾਂਜੀ ਹਾਂਜੀ ਹਾਂਜੀ। ਹੁਣ ਵੀ ਆਪਣੇ ਤੋਂ ਗਾਂ ਇੱਕ ਬੜੀ ਚੰਗੀ ਸੀ, 17-18 ਕਿਲੋ ਵਾਲੀ ਤੇ ਵਿਕ ਗਈ ਆ।
ਹਾਂਜੀ, ਠੀਕ ਆ ਜੀ,
ਇੱਕ ਗਾਂ ਆਪਾਂ ਲਈ ਹੁਣ ਬੱਚਿਆਂ ਬਗੈਰ, ਉਹ ਥੋੜੀ ਜਿਹੀ ਲੇਟ ਆਉਣੀ ਹੁਣ।
ਠੀਕ ਆ। ਕੀ ਵੇਰਵਾ, ਕੀ ਸੂਈ ਏ?
ਹਾਂਜੀ ਹਾਂਜੀ, ਸੂਈ ਆ, ਬੱਚਾ ਨਹੀਂ ਹੈਗਾ।
ਕਿੰਨੇ ਕੁ ਸਮੇਂ ਦੀ ਸੂਈ ਉਹ?
ਸੂਈ ਹੋ ਗਈ 2 ਮਹੀਨਿਆਂ ਦੀ।
ਦੁੱਧ ਕਿੰਨਾ?
ਦੁੱਧ 10-11 ਕਿਲੋ ਸੰਧੂ ਸਾਹਿਬ।
10-11 ਕਿਲੋ। ਨਸਲ ਕਿਹੜੀ ਚ ਆ ਜਾਂਦੀ ਹੈ?
ਕ੍ਰਾਸ ਹੀ ਆ, ਕਾਲੀ ਕਾਲੀ।
ਕ੍ਰੋਸ ਲਾਲ ਹੀ ਕਾਲੀ? ਠੀਕ ਆ। ਮੁੱਲ ਕੀ ਰਹੂਗਾ ਉਹਦਾ?
ਮੁੱਲ ਸੰਧੂ ਸਾਹਿਬ ਦਾ ਕਰਦੇ 25,000, 22,000 ਦੀ ਦੇ ਦਾਂਗੇ।
22,000 ਦੀ, 12-11 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਲਓ ਦੋਸਤੋ, ਉਹਦਾ ਵੇਰਵਾ ਵੀਰ ਦੀਪੇ ਨੇ ਪਾਤਾ। ਬਾਕੀ ਵੀਡੀਓ ਕਿਸੇ ਵੀਰ ਨੇ ਮੰਗਾਉਣੀ ਆ ਤੇ ਵੀਡੀਓ ਤੁਸੀਂ ਮੰਗਾ ਲਿਓ। 11-12 ਕਿਲੋ ਦੁੱਧ ਆ, ਕਿੱਡਾ ਸਟਰਕਚਰ ਆ, ਕਿੱਡੀ ਬਾਡੀ ਬਣਤਰ ਆ, ਤੁਹਾਨੂੰ ਵੀਡੀਓ ਦੇ ਵਿੱਚ ਪਤਾ ਚੱਲ ਜਾਊਗਾ। ਫਿਲਹਾਲ ਇੱਥੇ ਪਹੁੰਚ ਜਾਂਦੀ ਤੇ ਆਪਾਂ ਤੁਹਾਨੂੰ ਵਿੱਚ ਫਲਵਾ ਦੇਣੀ ਸੀ, ਠੀਕ ਆ। ਤੇ ਦੀਪੇ, ਸ਼ੁਰੂਆਤ ਕਰਦੇ ਆ ਆਪਾਂ ਜਿਹੜੇ ਐਨੀਮਲ ਆਪਣੇ ਕੋਲ ਹੁਣ ਮੌਜੂਦ ਆ, ਠੀਕ ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਇਸੇ ਝੋਟੀ ਤੋਂ, ਮੱਝ ਤੋਂ। ਕੀ ਡਿਟੇਲ ਆ ਵੀਰ?
ਇਹ ਸੰਧੂ ਸਾਹਿਬ ਜੀ ਪਹਿਲਣ ਝੋਟੀ ਆ, ਆਹ ਕੱਟਾ ਇਹਦਾ।
ਹਾਂਜੀ, ਲਓ ਜੀ,
ਹਾਂਜੀ, ਇਹਨੂੰ ਕੋਈ ਲਾਲੇ ਵੀਰ 15 ਦਿਨਾਂ ਦੀ, ਇਹਨੂੰ ਲਾਲੇ ਕੋਈ 20 ਦਿਨਾਂ ਦੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, 15-20 ਦਿਨਾਂ ਦਾ ਐਸਟੀਮੇਟ ਤੁਸੀਂ ਲਾ ਲਿਓ। ਬੱਚਾ ਤੁਸੀਂ ਆ ਵੇਖ ਲਓ, ਠੀਕ ਆ ਜੀ, ਮਗਰ ਕੱਟਾ ਮੇਲ ਕਾਫ ਆ। ਤੇ ਦੀਪੇ, 15-20 ਦਿਨਾਂ ਦੀ ਸੂਈ ਥੱਲੇ ਦੁੱਧ ਦੇ ਥੱਲੇ ਹੁਣ ਕਿੰਨਾ?
ਦੁੱਧ ਸੰਧੂ ਸਾਹਿਬ ਜੀ ਹੋਊਗੀ 9 ਕਿਲੋ ਝੋਟੀ ਦੇ ਕੋਲ, 8 ਕਿਲੋ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਦੁੱਧ ਹੋਵੇ ਨਾ ਹੋਵੇ ਤਾਂ 9 ਕਿਲੋ ਹੀ ਆ, ਬਟ 8 ਕਿਲੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਠੀਕ ਹੈ ਜੀ, ਤੇ ਉਹ ਤੁਸੀਂ ਕੋਈ 8 ਕਿਲੋ ਮੰਨ ਕੇ ਸੌਦਾ ਕਰ ਲਿਓ। ਦੂਜੇ ਸੂਬੇ ਇਹ ਝੋਟੀ ਸੂਈ ਆ, ਠੀਕ ਆ। ਬਾਕੀ ਤੁਹਾਨੂੰ ਆਪਾਂ ਬਾਹਰ ਤੋਰ ਕੇ ਚੰਗੀ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਤੇ ਝੋਟੀ ਪਾਖੀ ਆ, ਠੀਕ ਆ ਜੀ। ਸੋ ਦੂਜੇ ਸੂਬੇ ਦੇ ਵਿੱਚ ਕੋਈ 20-22 ਦਿਨਾਂ ਦਾ ਕੋਈ ਸੂਆ ਵੀਰ ਮੰਨ ਲਏ, 8 ਕਿਲੋ ਦੁੱਧ।
ਦੀਪੇ, ਚੋਣ ਚਾਣ ਦੀ ਖਰੀ ਹੈ ਬਿਲਕੁਲ?
ਹਾਂਜੀ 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 ਸੰਧੂ ਸਾਹਿਬ, ਐ ਪੋਲੀ ਰੂੰ ਵਰਗੀ।
ਠੀਕ ਹੈ ਜੀ।
ਹਾਂਜੀ। ਬਾਕੀ ਬਹੁਤ ਠੰਡੀ ਸੀਲ ਹੈ, ਇੱਧਰ ਦੇਖੋ।
ਲਓ ਜੀ।
ਜੋ ਮਰਜ਼ੀ ਦੇਈ ਜਾਓ।
ਠੀਕ ਆ।
ਹਾਂਜੀ।
ਤੇ ਬਾਕੀ ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਧੂਰਾਂ ਦੀ ਬਰਾਬਰ ਹੈ ਦੀਪੇ?
ਹਾਂ, ਬਰਾਬਰ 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 ਜੀ, ਬਰਾਬਰ।
ਠੀਕ ਹੈ।
ਹਾਂਜੀ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਚੋਣ ਚਾਣ ਵੀ ਬਰਾਬਰ ਆ ਦੋਸਤੋ ਅਗਲੇ ਪਿਛਲੇ ਥਣਾਂ ਦੀ। ਤੇ ਆਹ ਬੈਕ ਸਾਈਡ ਤੋਂ ਤੁਸੀਂ ਅਡਰ ਦੀ ਕੁਆਲਿਟੀ ਦੇਖੋ, ਥਣ ਪੂਰਾ ਮੁੱਠੀ ਹੈ, ਠੀਕ ਆ ਜੀ। ਸੋ ਨੋਕ ਵਾਲਾ ਥਣ ਆਪਾਂ ਕਹਿ ਦਿੰਦੇ ਹਾਂ ਦੋਸਤੋ, ਕਲਮੀ ਥਣ ਆ, ਜਿੱਦਾਂ ਨੋਕ ਵਾਂਗੂ ਬਿਲਕੁਲ ਤਿੱਖਾ, ਤੇ ਚਵਾ ਦੀ ਬਿਲਕੁਲ ਪੋਲੀ ਆ।
ਬਾਕੀ ਵੱਡੀ ਝੋਟੀ ਸੰਧੂ ਸਾਹਿਬ, ਵੇਖੋ ਕਿੱਡੀ
ਹਾਂ, ਨਹੀਂ ਸੋਹਣੇ ਕੱਦ ਬੁੱਤ ਵਿੱਚ ਚੰਗੀ ਆ ਝੋਟੀ।
ਪਲੀ ਜੁੜੀ ਵੇਖੋ ਕਿੱਦਾਂ। ਹਾਂਜੀ।
ਠੀਕ ਹੈ। ਤੇ ਦੀਪੇ, ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਬਰਾਬਰ?
ਬਰਾਬਰ ਬਰਾਬਰ ਸੰਧੂ ਸਾਹਿਬ ਜੀ, ਬਰਾਬਰ। ਜਿਹੜਾ ਹੋਊਗਾ ਪਹਿਲਾਂ ਦੱਸਾਂਗੇ।
ਲਓ ਜੀ। ਠੀਕ ਹੈ ਜੀ।
ਹਾਂਜੀ। ਕੱਟੀ ਖੋਲੀ ਮਾੜੀ ਜੀ ਕੱਟੀ। ਬੰਦ ਇੱਥੇ ਕੱਟਾ ਘੁੱਟ ਕੇ ਓਏ।
ਲਓ ਜੀ, ਇਹ ਝੋਟੀ ਦੋਸਤੋ ਸੈਕੰਡ ਟਾਈਮਰ, ਦੂਜਾ ਸੂਆ ਝੋਟੀ ਸੂਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ।
ਪਹਿਲਣ ਪਹਿਲਣ ਜੀ ਵੀ।
ਇਹ ਪਹਿਲਣ ਹੀ ਆ?
ਪਹਿਲਣ ਹੀ ਇਹ ਵੀ।
ਅੱਛਾ, ਮੈਂ ਦੋ ਵਾਰੀ ਦੂਜੇ ਦੂਜੇ ਸੂਬੇ ਕਹਿ ਗਿਆ ਦੀਪੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਹੈ ਪਹਿਲਣ ਹਨਾ?
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਲਾਜ਼ਮੀ ਇੱਕ ਵਾਰੀ ਫੇਰ ਆਪਾਂ ਦੁਬਾਰਾ ਰਿਪੀਟ ਕਰ ਦਿੰਦੇ ਆ। ਮੈਂ ਇੱਕ ਦੋ ਵਾਰੀ ਵਿੱਚ ਸੈਕੰਡ ਟਾਈਮਰ ਕਹਿ ਦਿੱਤਾ ਸੀਗਾ, ਬਟ ਹੈ ਜਿਹੜੀ ਇਹ ਪਹਿਲੇ ਸੂਏ ਸੂਈ ਆ, ਠੀਕ ਆ ਜੀ।
ਸੂਈ ਭੱਜ ਗਏ ਆ।
ਹਾਂ, ਸੂਈ ਥੋੜੀ ਜਿਹੀ ਕੇਰਾ ਪੁੱਜ ਪੱਜ ਕੇ ਪਸ਼ੂ ਸੂੰਦਾ। ਤੇ ਦੀਪੇ ਦਾ ਕੀ ਮੁੱਲ ਕਰਦੇ ਆ ਵੀਰ?
ਇਹਦਾ ਸੰਧੂ ਸਾਹਿਬ ਮੁੱਲ ਤਾਂ ਆਪਾਂ 80,000 ਕਰਦੇ ਆ।
ਆ
ਕਿੰਨੇ ਦੇ ਦੀ ਦੱਸੋ?
ਵੀ ਹਾਂ ਨਾ ਜੀ ਵਾਲੀ ਗੱਲਬਾਤ ਕਰਦੀ ਆ ਵੀ ਪੂਰੀਆਂ ਕਸਰਾਂ ਕੱਢ ਕੇ ਗੱਲ ਆਪ ਹੀ ਕਰਦੀ ਹੈ।
ਹਾਂ ਨਾਲ ਹੀ ਕਰਦੀ ਆ। ਪੂਰੀਆਂ ਕਸਰਾਂ ਕੱਢ ਕੇ ਫਿਰ 75,000 ਦੀ ਦੇ।
75 ਦੀ। ਹੋਰ ਜਾਣ ਦੇ ਥੋੜਾ ਬਹੁਤਾ, ਹੋਰ ਜਾਣ ਦੇ।
ਹਾਂਜੀ, ਹੋਰ ਕਰ ਦਾਂਗੇ 2000 ਸੰਧੂ ਸਾਹਿਬ।
ਆਹ ਮੇਲਾ ਝੋਟੀ ਨੇ ਪਰਮਿਸ਼ਨ ਦੇਤੀ ਆ।
ਹੋਰ ਜਾਣ ਦੀ 3000, 70,000 ਦੀ ਦੇ ਦਾਂਗੇ।
3000। ਲਓ ਜੀ, 70,000 ਦੀ ਝੋਟੀ, ਠੀਕ ਆ ਜੀ। ਤੇ ਬਾਕੀ ਖਰੀ ਆ ਕਰਮਾਂ ਵਾਲੀ, ਥਣ ਲੇਵਾ ਪੂਰਾ ਸਾਫ ਸੁਥਰਾ, ਪਹਿਲਾ ਸੂਆ, ਮਗਰ ਕੱਟਾ, ਠੀਕ ਆ ਜੀ, ਸਾਹ ਨੇ ਮਗਰ ਆ, ਕਰੋ ਚੈੱਕ।
ਬਾਕੀ ਸੰਧੂ ਸਾਹਿਬ ਮੈਂ ਦੁੱਧ ਦੇ ਦੂੰ 11-12 ਕਿਲੋ।
ਠੀਕ ਆ ਜੀ।
ਹਾਂਜੀ।
ਲਓ ਜੀ, ਠੀਕ ਆ। ਦੀਪੇ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਝੋਟੀ ਆ ਗਈ ਆ ਵੀ ਮੁੰਦਰੀ ਬਿਲਕੁਲ ਕੋਕਾ ਪੀਸ ਹੀ ਆ।
ਇਹ ਸੰਧੂ ਸਾਹਿਬ ਝੋਟੀ ਆ ਹਰਿਆਣੇ ਦੀ।
ਹਾਂਜੀ, ਅੱਛਾ ਜੀ।
ਹਾਂਜੀ।
ਤੇ ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਆ ਜਾਓ, ਇਹਨੂੰ ਲਾਲੇ ਕੋਈ ਮਹੀਨੇ ਦੀ, ਇਹਨੂੰ ਕੋਈ ਲਾਲੇ 20 ਦਿਨ।
ਮਗਰ ਕੱਟਾ ਇਹਦੇ?
ਕੱਟੀ।
ਮਗਰ ਕੱਟੀ ਆ।
ਠੰਡੀ ਸੀਲ ਦੇਖੋ।
ਲਓ ਜੀ, ਕੋਈ 20 ਦਿਨਾਂ ਦੀ ਮੰਨ ਲਿਓ ਦੋਸਤੋ, ਕੋਈ ਮਹੀਨਾ 25 ਦਿਨਾਂ ਦਾ ਸਮਾਂ ਮੰਨ ਲਿਓ, ਠੀਕ ਆ। ਇਹ ਹੈ ਪਹਿਲਣ ਇਹ ਵੀ ਕੱਟੀ ਦੂਜੇ ਸੂਏ ਆ?
ਪਹਿਲਣ ਪਹਿਲਣ ਚੌਗੀ।
ਲਓ ਜੀ, ਪਹਿਲਣ ਚਾਰ ਦੰਦ, ਠੀਕ ਆ, ਪਹਿਲਣ ਚਾਰ ਦੰਦ, ਠੀਕ ਆ। ਸੋ ਨਾਲ ਦੀ ਨਾਲ ਹੀ ਦੋਸਤੋ ਬੱਚਾ ਆਪਾਂ ਖੋਲ ਕੇ ਤੁਹਾਨੂੰ ਨਾਲ ਹੀ ਤੋੜ ਕੇ ਦਿਖਾ ਦਿੰਨੇ।
ਇੱਧਰ ਵੇਖੋ ਕੁਆਲਿਟੀ ਵੇਖੋ ਕੱਟੀ ਦੀ, ਸ਼ਾਹੀ ਵੇਖੋ ਪਹਿਲਾਂ ਤੇ।
ਲਓ ਜੀ, ਆਹ ਬਿਲਕੁਲ ਆਂਦੇ ਨੇ ਵਿੱਚ ਰੁਪਈਆ ਨਹੀਂ ਨਿਕਲਦਾ, ਉਹ ਗੱਲਬਾਤ ਆ, ਠੀਕ ਆ।
ਉਹੀ ਗੱਲ ਜੋ।
ਕੁੰਡੀ ਆ ਬਿਲਕੁਲ।
ਹਾਂਜੀ।
ਆ ਤੋਰ ਲਓ ਦੀਪੇ।
ਉਹ ਗੋਹਾ ਜਿਹਾ ਖਿੱਚਦੀ ਓਏ।
ਤਾਂ ਦੋਸਤੋ, ਇਹ ਵੀ ਪਹਿਲਾ ਸੂਆ, ਮੂੰਹੋਂ ਚੌਗੀ, ਚਾਰ ਦੰਦ ਕੱਟੀ ਆ।
ਉਹ ਹਜੇ ਬੁੱਲੀ ਪੈਂਦੀ।
ਮਹੀਨੇ ਕੁ ਦਾ ਕੋਈ 25 ਕੁ ਦਿਨਾਂ ਦਾ ਕੋਈ ਸੂਆ ਮੰਨ ਲੈ। ਦੀਪੇ, ਦੁੱਧ ਕਿੰਨਾ ਦੱਸਿਆ?
ਦੁੱਧ 8 ਕਿਲੋ ਸੰਧੂ ਸਾਹਿਬ ਜੀ, ਕੰਡੇ ਵਾਲਾ।
ਠੀਕ ਆ ਜੀ।
ਹਾਂਜੀ, ਇਹ ਸਵੇਰੇ ਆਈ ਆਪਣੇ ਤੋਂ।
ਠੀਕ ਆ ਜੀ।
ਹਾਂਜੀ।
8 ਕਿਲੋ ਜਿਹੜਾ ਪੂਰਾ ਨੈਟ।
ਮਿਣ ਕੇ ਦਵਾਂਗੇ 8 ਕਿਲੋ ਦੇ।
ਠੀਕ ਆ। ਲਓ ਵੀ ਕਿਸਾਨ ਵੀਰੋ, 8 ਕਿਲੋ ਦੁੱਧ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ।
ਹਾਂਜੀ।
ਆਹ ਦੇਖੋ। ਠੀਕ ਆ।
ਹਾਂ,
ਬਾਕੀ ਦੀਪੇ, ਚੁਆ ਪਸਮਾ ਚੰਗਾ ਵੀਰੇ?
ਓਕੇ ਓਕੇ, ਬਿਲਕੁਲ। ਜਿਹੜਾ ਉਹ ਸੰਧੂ ਸਾਹਿਬ ਪਹਿਲਾਂ ਦੱਸਾਂਗੇ। ਇੱਧਰ।
ਹਾਂ।
ਪੂਰੇ ਸ਼ਿਗਰੇ ਦੰਦ ਵੀ ਬਰਾਬਰ ਗਈ ਚੌਕੀ ਆ।
ਅੱਛਾ ਨਾ, ਬਿਲਕੁਲ। ਲਓ ਜੀ, ਬਿਲਕੁਲ ਦੀਪੇ, ਨੈਟ ਜਿਹੜਾ 8 ਕਿਲੋ ਦੁੱਧ।
ਹਾਂਜੀ, 8 ਕਿਲੋ।
ਲਓ ਜੀ, ਨੈਟ ਜਿਹੜਾ ਦੋਸਤੋ 8 ਕਿਲੋ ਦੁੱਧ ਆ ਇਸ ਝੋਟੀ ਥੱਲੇ। ਸੋ ਦੋਵੇਂ ਝੋਟੀਆਂ ਪਹਿਲੇ ਪਹਿਲੇ ਸੂਬੇ, ਇੱਕ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆਪਾਂ ਤੁਹਾਨੂੰ, ਇੱਕ ਸੈਕਿੰਡ ਨੰਬਰ ਤੇ ਇਹ ਦਿਖਾ ਰਹੇ ਆ। ਦੋਵੇਂ ਪਹਿਲੇ ਪਹਿਲੇ ਸੂਬੇ ਝੋਟੀਆਂ ਸੂਈਆਂ, ਠੀਕ ਆ। ਸੋ ਮਗਰ ਕੱਟੀ ਫੀਮੇਲ ਕਾਫ।
ਇੱਥੇ ਲਾ ਦੇ ਉਹਨਾਂ ਨੂੰ ਕੁੱਤੀ ਬੱਲੂ ਨਹੀਂ ਆ ਗਈ।
ਠੀਕ ਆ। ਦੀਪੇ, ਕੀ ਮੰਗ ਕਰਦਾ ਇਹਦੀ?
ਇਹਦਾ ਸੰਧੂ ਸਾਹਿਬ ਮੁੱਲ ਆਪਾਂ 80,000 ਕਰਦੇ ਆ।
ਆ।
75 ਦੀ ਦੇ ਦਈਏ ਵੀ।
75 ਦੀ ਕਸਰਾ ਕੁਸਰਾ ਕੱਢ ਕੇ ਦਈਏ ਕਿ 75 ਦੀ ਕਾਹਨੂੰ?
ਕਸਰਾ ਕੱਢ ਕੇ ਦਈਏ, 72 ਦੀ ਦੇ ਦਈਏ।
ਆਹੋ। ਹੈ?
72 ਦੀ।
72 ਦੀ। ਹੋਰ ਵੀ ਆਉਂਦੀ ਲੈਸ, ਹੋਰ ਵੀ ਕਰ ਦਈਏ।
ਕੱਟੀ ਬੜੀ ਚੰਗੀ, ਚੱਲ ਬਰਾਬਰ ਹੀ ਦੇ ਦਾਂਗੇ।
70 70 ਦੀ ਜੋੜੀ। ਲਓ ਜੀ, ਸੋ 70 70 ਹਜ਼ਾਰ ਦੀ ਦੋਸਤੋ ਇਹ ਜੋੜੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਦੋਵੇਂ ਪਹਿਲਣ ਝੋਟੀਆਂ ਨੇ ਤੇ ਬਾਕੀ 8-8 ਕਿਲੋ ਦੁੱਧ ਇਸ ਵਕਤ ਇਹਨਾਂ ਥੱਲੇ ਹਾਜ਼ਰ। ਇੱਕ ਦੀਪੇ, ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇਹ ਹੱਥ ਬਿਨ ਬੱਚੇ ਤੋਂ ਆ।
ਇਹ ਸੰਧੂ ਸਾਹਿਬ ਜੀ ਮਹੀਨੇ ਦੀ ਮੈਂਹ ਸੂਈ ਆ।
ਹਾਂਜੀ।
ਪਿੰਡੋਂ ਹੀ ਆਪਾਂ ਮੈਂਹ ਲਈ ਆ।
ਠੀਕ ਆ।
ਠੀਕ ਹੈ ਜੀ, 10 ਕਿਲੋ ਦੁੱਧ ਕੰਡੇ ਵਾਲਾ ਦੇ ਥੱਲੇ।
10 ਕਿਲੋ ਦੁੱਧ।
ਹਾਂਜੀ।
ਤੇ ਸਮਾਂ ਕਿੰਨਾ ਕੁ?
ਮਿਲਦੀ ਪਹਾੜੇ ਤੇ।
ਸੂਆ ਕਿੰਨੇ ਕੁ ਟਾਈਮ ਦਾ?
ਸੂਆ ਮਹੀਨੇ ਦਾ।
ਮਹੀਨੇ ਕੁ ਦੀ ਸੂਈ ਆ।
ਹਾਂਜੀ।
ਠੀਕ ਆ।
ਹਾਂਜੀ, 10 ਕਿਲੋ ਦੁੱਧ ਕੰਡੇ ਵਾਲਾ।
10 ਕਿਲੋ ਕਿ 9 ਕਿਲੋ? ਮਿਲਦੀ ਪਹਾੜੇ ਤੇ ਆਪਣੇ ਕੋਲ?
ਹਾਂ, ਆਪਣੇ ਤੋਂ ਟੀਕਾ ਲਾ ਸਕਦੀ, ਹੁਣੇ ਆਈ ਨਾ।
ਅੱਛਾ ਅੱਛਾ।
ਉਦਾਂ ਟੀਕਾ ਲਾ ਕੇ ਲੱਤ ਲਾਊਗੀ।
ਠੀਕ ਆ।
ਹਾਂਜੀ, ਤੇ ਬਲੂ ਪਰ ਪਹਾੜੇ ਤੇ।
ਠੀਕ ਆ, ਠੀਕ ਆ।
ਹਾਂਜੀ।
ਤਾਂ ਦੋਸਤੋ ਟੀਕਾ ਲੈਂਦੀ ਆ, ਬਾਕੀ ਨਾਲ ਹੀ ਤੁਸੀਂ ਪਹਾੜਾ ਵੰਡਾ ਜਿਹੜਾ ਪਾ ਕੇ ਚਵਾਈ ਕਰ ਲਓਗੇ।
ਬਾਕੀ
10 ਕਿਲੋ ਦੁੱਧ।
ਬਾਕੀ ਠੰਡੀ ਸੀਲ ਬੜੀ ਮੈਂ ਇਹ ਵੀ ਵੇਖੋ, ਜੋ ਮਰਜ਼ੀ ਦੇਈ ਇਹਨਾਂ ਨੂੰ।
ਹਾਂ। ਹਾਂ, ਬਾਕੀ ਸਿੰਗ ਸੁੰਗ ਦੀ ਬਣਤਰ ਵੀ ਲਹਿਦਾ ਹੀ ਹੈ ਨਾ ਇਹਨੂੰ।
ਹਾਂ, ਦੂਜਾ ਸੂਆ ਜੋ।
ਹਾਂ, ਲਿਆਓ ਜੀ।
ਚੋਣ ਸੰਧੂ ਸਾਹਿਬ ਬਹੁਤ ਜ਼ਿਆਦੀ ਮਈ।
ਠੀਕ ਆ।
ਹਾਂਜੀ।
ਬਗਾ ਬਖਾਲਾ ਬਖੂਲਾ ਚੰਗਾ ਨਿੱਗਰ ਆ ਤੇ ਚਵਾਈ ਬਿਲਕੁਲ ਬਰਾਬਰ ਥਣਾਂ ਦੀ।
ਹਾਂਜੀ ਹਾਂਜੀ।
ਬਾਕੀ ਦੀਪੇ ਗਾਂਹ ਅਗਲੇ ਨਵੀਂ ਥਾਂ ਤੇ ਜਾ ਕੇ ਸ਼ਾਇਦ ਹੋ ਸਕਦਾ ਪਹਾੜੇ ਪੂੜੇ ਤੇ ਆਈ ਜਾਵੇ, ਹਨਾ?
ਉਸ ਵੇਲੇ ਆਊਗੀ ਤਾਂ ਉਸੇ ਵੇਲੇ ਹੀ। ਇੱਧਰ ਦੇਖੋ।
ਲਓ ਜੀ। ਸੋ ਕਿਸਾਨ ਵੀਰੋ, ਜਿਹੜੀ ਇੱਕ ਗੱਲ ਤੁਸੀਂ ਨੋਟ ਕਰ ਲਿਓ, ਠੀਕ ਆ ਜੀ, ਲੈਂਦੀ ਟੀਕਾ ਬੇਸ਼ੱਕ, ਅੱਗੇ ਤੁਸੀਂ ਪਹਾੜਾ ਪਾ ਲਓਗੇ ਤੇ ਲੱਤ ਨਹੀਂ ਕਰਮਾਂ ਵਾਲੀ ਪੁੱਟਦੀ, ਠੀਕ ਆ ਜੀ, ਲੱਤ ਨਹੀਂ ਲਾਉਂਦੀ ਕਿ ਮਤਲਬ ਕਹਿਣ ਤੋਂ ਭਾਵ ਇਹ ਆ ਵੀ 9-10 ਕਿਲੋ ਦੁੱਧ। ਦੀਪੇ, ਕਿੰਨੇ ਦੀ ਦੇ ਦਈਏ ਫਿਰ?
ਇਹ ਵੀ 75 ਦੀ ਦੇ ਦਈਏ ਸੰਧੂ ਸਾਹਿਬ ਜੀ।
75,000 ਦੀ?
ਹਾਂਜੀ।
ਦੇ ਦਈਏ 75 ਦੀ ਦੇ ਦਈਏ ਹੁਣ ਅਖੀਰ ਤੇ ਆ ਕੇ।
ਨਹੀਂ, ਦੱਸੋ ਫਿਰ ਤੁਸੀਂ ਦੱਸ ਦਿਓ।
ਨਹੀਂ, ਕਰਦੇ ਆਪੇ ਖੁੱਲਾ।
ਦੋ ਘੱਟ 70 ਦੀ ਹੈ।
ਲਓ ਜੀ, 68 ਦੀ ਆ ਜਾਣ ਦਈਏ। ਲਓ ਵੀ 68,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਹਾਂ ਨਾ, ਠੀਕ ਆ। ਤੇ ਬਾਕੀ ਮੱਝ ਚੰਗੀ ਆ, ਠੀਕ ਆ ਜੀ। ਸੋ ਇਹ ਜਿਹੜਾ ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਇਹ ਦੋਸਤੋ ਇਸ ਕਿੱਲੇ ਦੇ ਉੱਪਰ ਅੱਜ ਮੌਜੂਦ ਆ। ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਜ਼ਿਕਰ ਕਰ ਦਿੱਤਾ, ਉਹ ਵੈੜ ਆ ਜਾਊਗੀ ਜਲਦੀ, ਠੀਕ ਆ ਜੀ। ਉਹਦਾ ਵੇਰਵਾ ਤੁਹਾਨੂੰ ਦੇਤਾ ਕੋਈ 12 ਕਿਲੋ ਦੁੱਧ 25,000 ਦੀ ਮਿਲ ਜੂਗੀ ਤੁਹਾਨੂੰ, ਕੋਈ 2 ਕੁ ਮਹੀਨਿਆਂ ਦਾ ਸੂਆ ਉੱਚਾ। ਤੇ ਫਿਲਹਾਲ ਦੀਪੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
62 838 ਤੇ 76 190।
ਹਾਂ ਹਾਂ Very good.
ਹਾਂਜੀ।
ਲਓ ਵੀ 62 838 ਤੇ 76 190 ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਸੋ ਦੀਪੇ ਦੇ ਨੰਬਰ ਆ ਦੋਸਤੋ, ਪਿੰਡ ਡਾਲੇਕੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਲੰਘ ਜਾ ਯਾਰ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸੋ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।